ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਕਿ ਅਸੀਂ ਪੰਜ ਮਈ ਤੋਂ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਤੇ ਮੀਤ ਹੇਰ ਦਾ ਵਿਰੋਧ ਕਰਾਂਗੇ।
ਵਿਸ਼ਵ ਦਾ ਸਭ ਤੋਂ ਵੱਡਾ ਸ਼ਾਂਤੀਪੂਰਵਕ ਤੇ ਸਭ ਤੋਂ ਵੱਡਾ ਤਿੰਨ ਸੌ ਅਠੱਤਰ ਦਿਨ ਚੱਲਣ ਵਾਲਾ ਅੰਦੋਲਨ ਸੀ ਉਹ। ਤੁਸੀਂ ਸੁਲਤਾਨਪੁਰ ਦੇ ਇਲਾਕੇ ਵਿੱਚ ਬਿੱਟੂ ਜੀ, ਇੱਕ ਇਲਾਕੇ ਨੂੰ ਉੱਥੋਂ ਦੇ ਲੋਕ ਪਤਾ ਕੀ ਕਹਿੰਦੇ ਆ?
ਜੀ।
ਸ੍ਰੀਲੰਕਾ ਟਾਪੂ, ਕਿਉਂਕਿ ਉੱਥੇ ਜਿਹੜਾ ਬਿਆਸ ਦਰਿਆ ਹੈ ਇੱਕ ਥਾਂ ਤੋਂ ਦੋ ਥਾਵਾਂ ਤੇ ਇੰਜ ਵੰਡਿਆ ਜਾਂਦਾ, ਤੇ ਵਿਚਲਾ ਹਿੱਸਾ ਜਿਹੜਾ ਜਦੋਂ ਬਿਆਸ ਦਰਿਆ ਦੇ ਵਿੱਚ ਹੜ੍ਹ ਆਉਂਦਾ ਤਾਂ ਉਹ ਲੋਕੀ ਵਿਚਾਰੇ ਪੂਰੀ ਦੁਨੀਆ ਨਾਲੋਂ ਟੁੱਟ ਜਾਂਦੇ ਆ। ਉੱਥੇ ਬਰਬਾਦੀ ਹੋਈ ਹੈ
ਕੇਂਦਰ ਨੇ ਪੈਸੇ ਭੇਜ ਦਿੱਤੇ ਨੇ ਪੰਜਾਬ 'ਚ, ਸਾਨੂੰ ਜੋ ਵੀਹ ਹਜ਼ਾਰ ਰੁਪਏ ਮਿਲਣਾ ਸੀ ਪੰਜਾਬ ਸਰਕਾਰ ਨੇ ਨਹੀਂ ਦਿੱਤਾ।
ਜੀ।
ਕਹਿੰਦੇ ਇਸ ਤੋਂ ਬਾਅਦ ਰਾਜਪਾਲ ਨੇ ਸਾਨੂੰ ਭਰੋਸਾ ਦਵਾਇਆ ਤੇ ਜਲਦ ਸਾਡਾ ਹੱਲ ਹੋਵੇਗਾ।
ਪੈਸੇ ਉਂਝ ਵੰਡੇ ਨਹੀਂ ਜਾ ਸਕਦੇ ਕਿਉਂਕਿ ਭਾਵੇਂ ਪ੍ਰੋਸੈਸ ਪਹਿਲਾਂ ਚੱਲਦਾ, ਇਸ ਲਈ ਚੋਣ ਕਮਿਸ਼ਨ ਫੈਸਲਾ ਕਰੂਗਾ ਕਿ ਕੀ ਉਹ ਪੈਸੇ ਜਿਹੜੇ ਆਏ ਆ ਹੁਣ ਦੇਣੇ ਆ ਜਾਂ ਸਰਕਾਰ ਬਣਨ ਤੋਂ ਬਾਅਦ ਦੇਣੇ ਆ।
ਖੇਤੀਬਾੜੀ ਮੰਤਰੀ ਨੇ ਜੀ ਗੁਰਮੀਤ ਸਿੰਘ ਖੁੱਡੀਆਂ ਤੋਂ ਚੋਣ ਪ੍ਰਚਾਰ ਦੇ ਦੌਰਾਨ ਇੱਕ ਮਾਤਾ ਨੇ ਅਫੀਮ ਮੰਗ ਲਈ। ਤੁਹਾਨੂੰ ਪਤਾ ਹੀ ਹੈ ਵੜੈਚ ਸਾਹਿਬ, ਨਸ਼ੇ ਦਾ ਦਰਿਆ ਜੋ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਕੀ ਕਿਹਾ ਸੀ, ਮੇਰਾ ਪੁੱਤ ਕਹਿੰਦੇ ਦਾਰੂ ਪੀਂਦਾ ਸੀ, ਅਫੀਮ ਖਾਏਗਾ ਤਾਂ ਛੁੱਟ ਜਾਏਗਾ।
ਫੀਮ ਦੇ ਚੱਕਰਾਂ ਦੇ ਵਿੱਚੋਂ ਬੜੀ ਮੁਸ਼ਕਲ ਕੱਢਿਆ ਕਿਉਂਕਿ ਫੀਮ ਨੇ ਵੀ ਘਰਾਂ ਦੇ ਘਰ ਉਜਾੜ ਦਿੱਤੇ ਆ।
ਜੀ।
ਫੀਮ ਦੇ ਵੀ ਲਈ ਲੋਕੀ ਨਸ਼ੇ ਕਰਨ ਲਈ ਜ਼ਮੀਨਾਂ ਵੇਚਦੇ ਰਹੇ ਆ। ਮਾਂ ਨੇ ਨੌ ਮਹੀਨੇ ਪੇਟ 'ਚ ਰੱਖ ਕੇ ਬੱਚਾ ਜਦੋਂ ਪੈਦਾ ਕੀਤਾ ਤਾਂ ਉਸ ਤੋਂ ਬਾਅਦ ਉਹਨੂੰ ਵੱਡਾ ਹੋਣਾ ਵੇਖਣਾ ਚਾਹੁੰਦੀ ਹੈ, ਉਹ ਉਹਨੂੰ ਹੱਸਦਾ ਖੇਡਣਾ ਵੇਖਣਾ ਚਾਹੁੰਦੀ ਹੈ।
ਚੋਣ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਦਿੱਤੀ ਗਈ ਹੈ। ਹਾਲਾਂਕਿ ਦੋਵਾਂ ਦੀ ਸ਼ਿਕਾਇਤ ਹੋਈ ਸੀ ਵੀ ਉਹਨਾਂ ਨੇ ਚੋਣ ਜੋ ਜਾਬਤਾ ਲੱਗਿਆ ਉਹਦੀ ਉਲੰਘਣਾ ਕੀਤੀ ਹੈ ਜੀ।
ਇੱਕ media certification and media monitoring committee ਬਣੀ ਹੁੰਦੀ ਹੈ ਜ਼ਿਲ੍ਹਾ ਪੱਧਰ ਦੇ ਉੱਤੇ, ਸਟੇਟ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ। ਉਹਦੇ ਕੋਲੋਂ ਸਰਟੀਫਿਕੇਟ ਲੈਣਾ ਪੈਂਦਾ ਕਿ ਅਸੀਂ ਕੋਈ ਐਡ ਦੇਣ ਲੱਗੇ ਹਾਂ, ਅਸੀਂ ਕੋਈ ਵੀਡੀਓ ਬਣਾਉਣੀ ਆ, ਉਹਦਾ ਕੰਟੈਂਟ ਚੈੱਕ ਕਰਾ ਕੇ ਜਿਹੜਾ ਉਹਦੇ ਉੱਤੇ ਫਿਰ ਤੁਸੀਂ ਉਹ ਚਲਾ ਸਕਦੇ ਹੋ। ਪਰ ਇਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੀਡੀਓ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਦਿੱਲੀ ਦੇ ਦਲਾਲ, ਉਹਦੇ ਉੱਤੇ ਕਮਿਸ਼ਨ ਨੇ ਕੀਤਾ ਸੀ।
ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਖੁੱਲ੍ਹ ਕੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਗਰੁੱਪ ਐਡੀਟਰ ਅਮਰਜੀਤ ਸਿੰਘ ਜੀ ਵੜੈਚ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਬਹੁਤ ਬਹੁਤ ਸ਼ੁਕਰੀਆ ਬਲਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਸਾਡੇ ਦਰਸ਼ਕਾਂ ਦਾ ਵੀ ਸਵਾਗਤ ਕਰਦੇ ਹਾਂ ਅਸੀਂ ਜੀ।
ਜੀ। ਸੋ ਪਹਿਲੀ ਖਬਰ ਲੈਣਾ ਕਿਸਾਨਾਂ ਨੂੰ ਲੈ ਕੇ। ਜਿੱਥੇ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਭਾਜਪਾ ਦਾ ਵਿਰੋਧ ਕਰ ਰਹੇ ਸੀ, ਉੱਥੇ ਹੀ ਹੁਣ ਉਗਰਾਹਾਂ ਗਰੁੱਪ ਵੱਲੋਂ ਕਿਹਾ ਗਿਆ ਕਿ ਅਸੀਂ ਪੰਜ ਮਈ ਤੋਂ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ ਤੇ ਮੀਤ ਹੇਰ ਦਾ ਵਿਰੋਧ ਕਰਾਂਗੇ ਜੀ।
ਜੀ।
ਦੇਖੋ, Kisan Andolan ਆਪਣੇ ਆਪ ਦੇ ਵਿੱਚ ਚੋਣਾਂ ਦੇ ਦੌਰਾਨ ਭਾਵੇਂ ਕਿ ਕੇਂਦਰ ਦੇ ਵਿੱਚ ਇਸ ਵਕਤ ਸਰਕਾਰ ਕੁਝ ਨਹੀਂ ਕਰ ਸਕਦੀ, ਪਰ ਕਿਸਾਨਾਂ ਦਾ ਅੰਦੋਲਨ ਜੋ ਸ਼ੁਰੂ ਹੋਇਆ ਸੀ ਦੂਸਰਾ ਤੇਰਾਂ ਫਰਵਰੀ ਤੋਂ, ਉਹ ਆਪਣਾ ਪੂਰਾ ਪ੍ਰੈਸ਼ਰ ਬਣਾ ਕੇ ਬੈਠੇ ਹੋਏ ਆ ਔਰ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਅਸੀਂ ਕੁਝ ਨਾ ਕੀਤਾ ਤਾਂ ਫਿਰ ਜਿਹੜੇ ਲੋਕ ਉੱਥੇ ਬੈਠੇ ਉਹਨਾਂ ਦਾ ਉਤਸ਼ਾਹ ਖਤਮ ਹੋ ਜਾਏਗਾ।
ਜੀ
ਔਰ ਇਹਨਾਂ ਉਹਨਾਂ ਨੇ ਇਸ ਅੰਦੋਲਨ ਨੂੰ ਇੱਕ ਵਿਸ਼ੇਸ਼ ਰੂਪ ਵਿੱਚ ਰੂਪਰੇਖਾ ਦਿੱਤੀ ਹੋਈ ਆ, ਜਿਹਦੇ ਨਾਲ ਕੇਂਦਰ ਦੇ ਵਿੱਚ ਔਰ ਖਾਸ ਤੌਰ ਤੇ ਜਿਹੜੀਆਂ ਪਾਰਟੀਆਂ ਨੇ ਬਲਵਿੰਦਰ ਜੀ ਆਉਣਾ ਹੈ, ਜਿਹੜੀ ਮਰਜ਼ੀ ਪਾਰਟੀ ਆਵੇ, ਉਸ ਉਹਨਾਂ ਨੂੰ ਇੱਕ ਚੇਤਾਵਨੀ ਹੈ ਕਿ ਅਸੀਂ ਉੱਠਣ ਵਾਲੇ ਨਹੀਂ ਹੈਗੇ।
ਜੀ
ਅਸੀਂ ਜਿਹੜੀ ਸਰਕਾਰ ਆਊਗੀ ਉਹਦੇ ਕੋਲ ਆਪਣੀਆਂ ਮੰਗਾਂ ਲੈ ਕੇ ਜਾਵਾਂਗੇ ਔਰ ਮਨਵਾ ਕੇ ਆਵਾਂਗੇ। ਇਹ ਸੁਨੇਹਾ ਇਹ ਹੈ ਕਿਉਂਕਿ ਪਹਿਲਾ ਅੰਦੋਲਨ ਜਿਹੜਾ ਉਹਦੇ ਉਹਦਾ ਅਸਰ ਹਾਲੇ ਤੱਕ ਕਿਸਾਨਾਂ ਤੇ ਔਰ ਬੜਾ ਲੰਮਾ ਰਹਿਣਾ।
ਜੀ
ਉਸ ਅੰਦੋਲਨ ਨੇ ਬਹੁਤ ਸਾਰੇ ਜਿਹੜੇ ਆ ਉਹ ਰਿਕਾਰਡ ਕਾਇਮ ਕਰ ਦਿੱਤੇ ਆ। ਵਿਸ਼ਵ ਦਾ ਸਭ ਤੋਂ ਵੱਡਾ ਸ਼ਾਂਤੀਪੂਰਵਕ ਤੇ ਸਭ ਤੋਂ ਵੱਡਾ ਤਿੰਨ ਸੌ ਅਠੱਤਰ ਦਿਨ ਚੱਲਣ ਵਾਲਾ ਅੰਦੋਲਨ ਸੀ ਉਹ। ਸੋ ਇਹ ਹੁਣ ਆ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਉਗਰਾਹਾਂ ਗਰੁੱਪ ਨੇ ਕਿ ਉਹ ਪੰਜ ਮਈ ਤੋਂ, ਕਿਉਂਕਿ ਮੰਗਾਂ ਮੰਨਣ ਦੀ ਗੱਲ ਹੈ ਜਿਹੜੀ ਸਟੇਟ ਦੀਆਂ ਆਪਣੀਆਂ ਮੰਗਾਂ ਨੇ, ਕੇਂਦਰ ਦੀਆਂ ਆਪਣੀਆਂ।
ਜੀ ਮੰਗਾਂ ਨੇ।
ਹੜ੍ਹ ਆਏ ਸੀ ਔਰ ਹੜ੍ਹਾਂ ਦੇ ਦੌਰਾਨ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਿਆਨ ਜਿਹੜਾ ਦਿੱਤਾ ਸੀ ਇਹ ਕਿ ਮੁਰਗੀਆਂ ਤੱਕ ਦਾ ਜਿਹੜਾ ਉਹ ਅਸੀਂ ਮੁਆਵਜ਼ਾ ਦੇਵਾਂਗੇ। ਔਰ ਉਹਦਾ ਮਤਲਬ ਇਹ ਨਹੀਂ ਸੀ ਹੈਗਾ ਕਿ ਮੁਰਗੀਆਂ ਦਾ ਮੁਆਵਜ਼ਾ ਦੇਵਾਂਗੇ, ਪਰ ਉਹਦਾ ਮਤਲਬ ਇਹ ਹੈ ਪੰਜਾਬੀ ਭਾਸ਼ਾ ਦੇ ਵਿੱਚ ਕਿ ਉਹਨਾਂ ਕਿਹਾ ਸੀ ਕਿ ਤੁਹਾਡੀ ਇੱਕ ਇੱਕ ਚੀਜ਼ ਦਾ ਜਿਹੜਾ ਨੁਕਸਾਨ ਹੋਊਗਾ ਉਹ ਅਸੀਂ ਉਹਦਾ ਭਰਪਾਈ ਕਰਾਂਗੇ। ਪਰ ਕਿਸਾਨਾਂ ਨੂੰ ਹਾਲੇ ਤੱਕ ਨਹੀਂ ਮਿਲਿਆ ਮੁਆਵਜ਼ਾ।
ਜੀ।
ਉਸ ਤੋਂ ਬਾਅਦ ਦੁਬਾਰੇ ਫੇਰ ਨੁਕਸਾਨ ਹੋ ਗਿਆ ਗੜਿਆਂ ਦੇ ਨਾਲ। ਔਰ ਮੇਰੇ ਕੋਲੇ ਜਿਹੜੀ ਜਿੰਨੀ ਜਾਣਕਾਰੀ ਆ ਉਹਦੇ ਮੁਤਾਬਕ ਹੈ ਕਿ ਮੀਂਹ, ਅੱਗ ਲੱਗਣ ਔਰ ਇਸ ਦੇ ਨਾਲ ਗੜੇਮਾਰੀ ਦੇ ਨਾਲ ਜਿਹੜਾ ਨੁਕਸਾਨ ਹੋਇਆ ਮਕਾਨਾਂ ਦਾ, ਫਿਰ ਟਰੈਕਟਰਾਂ ਦਾ, ਬੋਰਾਂ ਦਾ, ਇਹੋ ਜਿਹੀਆਂ ਤਸਵੀਰਾਂ ਆਈਆਂ ਸੀ ਜਿੱਥੇ ਪੰਜ ਪੰਜ ਛੇ ਛੇ ਫੁੱਟ ਰੇਤਾ ਚੜ੍ਹ ਗਿਆ। ਘੱਗਰ ਦੇ ਇਲਾਕੇ ਦੇ ਵਿੱਚ ਅੱਠ ਅੱਠ ਨੌ ਨੌ ਫੁੱਟ ਟੋਏ ਪੈ ਗਏ ਔਰ ਸਰਕਾਰਾਂ ਨੇ ਉਹਨਾਂ ਦੀ ਮਦਦ ਕੋਈ ਨਹੀਂ ਕੀਤੀ। ਕਿਸਾਨਾਂ ਨੂੰ ਕਿਹਾ ਕਿ ਤੁਸੀਂ ਆਪ ਜਿਹੜੀ ਆ ਰੇਤਾ ਹਟਾ ਲਵੋ। ਜਦੋਂ ਹਟਾਉਣ ਲੱਗੇ ਤੇ ਫਿਰ ਸਰਕਾਰ ਦੇ ਹੀ ਬੰਦਿਆਂ ਨੇ ਕਿਹਾ ਕਿ ਇਹ ਤਾਂ ਸਰਕਾਰੀ ਰੇਤਾ, ਤੁਸੀਂ ਨਹੀਂ ਚੁੱਕ ਸਕਦੇ। ਇਹੀ ਹਾਲ ਤਰਨ ਤਾਰਨ ਦੇ ਇਲਾਕੇ ਦੇ ਵਿੱਚ, ਤੁਸੀਂ ਸੁਲਤਾਨਪੁਰ ਦੇ ਇਲਾਕੇ ਵਿੱਚ ਬਿੱਟੂ ਜੀ ਇੱਕ ਇਲਾਕੇ ਨੂੰ ਉੱਥੋਂ ਦੇ ਲੋਕ ਪਤਾ ਕੀ ਕਹਿੰਦੇ ਆ?
ਜੀ
ਸ੍ਰੀਲੰਕਾ ਟਾਪੂ। ਕਿਉਂਕਿ ਉੱਥੇ ਜਿਹੜਾ ਬਿਆਸ ਦਰਿਆ ਹੈ ਇੱਕ ਥਾਂ ਤੋਂ ਦੋ ਥਾਵਾਂ ਤੇ ਇੰਜ ਵੰਡਿਆ ਜਾਂਦਾ ਤੇ ਵਿਚਲਾ ਹਿੱਸਾ ਜਿਹੜਾ ਜਦੋਂ ਬਿਆਸ ਦਰਿਆ ਦੇ ਵਿੱਚ ਹੜ੍ਹ ਆਉਂਦਾ ਤਾਂ ਉਹ ਲੋਕੀ ਵਿਚਾਰੇ ਪੂਰੀ ਦੁਨੀਆ ਨਾਲੋਂ ਟੁੱਟ ਜਾਂਦੇ ਆ। ਉੱਥੇ ਬਰਬਾਦੀ ਹੋਈ ਹੈ। ਫਿਰ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਬਹੁਤ ਬਰਬਾਦੀ ਹੋਈ ਹੈ। ਉੱਥੇ ਹਾਲੇ ਵੀ ਲੋਕੀ ਫਸਲਾਂ ਬੀਜਣ ਜੋਗੇ ਨਹੀਂ ਹੈਗੇ। ਔਰ ਜਦੋਂ ਅਸੀਂ ਕਦੇ ਗੱਲ ਕਰਦੇ ਹਾਂ, ਸਾਡੇ ਨਾਲ ਜਿਹੜੇ ਆ ਉਹ ਲੀਡਰ ਗੁੱਸੇ ਹੋ ਜਾਂਦੇ ਆ ਕਿ ਤੁਸੀਂ ਇਹ ਗੱਲ ਕਿਉਂ ਕਰਦੇ ਹੋ।
ਲੋਕਾਂ ਦੀ ਗੱਲ ਤਾਂ ਕਰਾਂਗੇ। ਹੁਣ ਵੀ ਇਹਦਾ ਕਾਰਨ ਇਹਦੇ ਪਿੱਛੇ ਇਹੀ ਆ ਕਿ ਜੇ ਮੁਆਵਜ਼ੇ ਨਾ ਦਿੱਤੇ, ਉਹਨਾਂ ਕਿਹਾ ਪੰਜ ਮਈ ਤੋਂ ਅਸੀਂ ਕਹਿੰਦੇ ਆ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਦੇ ਵਿੱਚ ਤੇ ਗੁਰਮੀਤ ਸਿੰਘ ਖੁੱਡੀਆਂ ਜੋ ਕਿ ਖੇਤੀਬਾੜੀ ਮੰਤਰੀ ਹੈ, ਕਿਉਂਕਿ ਇਹ ਇਲਾਕਾ ਜਿਹੜਾ ਉਗਰਾਹਾਂ ਗਰੁੱਪ ਦੇ ਅੰਡਰ ਹੈ, ਜਾਂ ਕਹਿ ਲਈਏ ਕਿ ਉਗਰਾਹਾਂ ਗਰੁੱਪ ਦਾ ਰਾਜ ਹੈ ਕਿਸਾਨਾਂ ਦੇ ਵਿੱਚ ਇਸ ਇਲਾਕੇ ਦੇ, ਉਹਨਾਂ ਦੀ ਮੰਨੀ ਜਾਂਦੀ ਹੈ ਗੱਲ ਔਰ ਉਹ ਕਿਸਾਨਾਂ ਲਈ ਹਮੇਸ਼ਾ ਲੜਦੇ ਰਹੇ।
ਜੀ ਜੀ,
ਔਰ ਦੂਸਰੇ ਪਾਸੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਸਿਆਸੀ ਹੈ, ਉਹਨੇ ਵੀ ਐਲਾਨ ਕਰ ਦਿੱਤਾ ਕਿ ਉਹ ਬਾਈ ਤਾਰੀਖ ਤੋਂ ਜਿੱਥੇ ਦੋ ਚੱਲਣ ਡਏ ਨੇ ਧਰਨੇ, ਸ਼ੰਭੂ ਬਾਰਡਰ ਤੇ ਖਨੌਰੀ ਉੱਤੇ, ਉਹ ਕਹਿੰਦੇ ਆ ਕਿ ਅਸੀਂ ਬਹੁਤ ਵੱਡੇ ਇਕੱਠ ਕਰਨ ਜਾ ਰਹੇ ਹਾਂ, ਬਾਈ ਮਈ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਜਿਹੜੇ ਇੱਥੇ ਆਉਣਗੇ।
ਯੈਸ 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 ਮੋਰਚੇ ਜੀ, ਸ਼ੰਭੂ ਬਾਰਡਰ ਹੋ ਗਿਆ ਜੀ, ਖਨੌਰੀ ਬਾਰਡਰ
ਛਿਹੱਤਰ ਦਿਨ ਹੋ ਗਏ ਆ। ਦੇਖੋ, ਇਹਨਾਂ ਦਿਨਾਂ ਵਿੱਚ ਕੋਈ ਸਰਕਾਰ ਕਿਸਾਨਾਂ ਦੇ ਨਾਲ ਸਮਝੌਤਾ ਕਰਨ ਦੇ ਸਥਿਤੀ ਦੇ ਵਿੱਚ ਨਹੀਂ ਹੈਗੀ। ਹਾਂ, ਪਾਰਟੀਆਂ ਜ਼ਰੂਰ ਵਾਅਦੇ ਕਰ ਸਕਦੀਆਂ ਨੇ। ਹੁਣ ਜਿਵੇਂ ਬਾਜਵਾ ਸਾਹਿਬ ਨੇ ਕਹਿ ਦਿੱਤਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਜੇਕਰ ਸਾਡੀ ਸਰਕਾਰ ਆਈ ਤੇ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰ ਦਿਆਂਗੇ, ਕਮਿਸ਼ਨ ਬਣਾਵਾਂਗੇ ਔਰ ਜਿਹੜੀਆਂ ਤੇਈ ਫਸਲਾਂ ਨੇ ਉਹਨਾਂ ਦੇ ਉੱਤੇ ਅਸੀਂ ਜਿਹੜਾ ਉਹ ਐਮ ਐਸ ਪੀ ਦੇਵਾਂਗੇ।
ਜੀ
ਬਿਲਕੁਲ ਬਹੁਤ ਵਧੀਆ ਗੱਲ ਹੈ ਬਾਜਵਾ ਸਾਹਿਬ, ਹੋਣਾ ਵੀ ਐਂ ਚਾਹੀਦਾ ਕਿਉਂਕਿ ਕਿਸਾਨਾਂ ਦੀ ਬੜੀ ਵੱਡੀ ਜਿਹੜੀ ਹੈ ਉਹ ਇਹ ਸਮੱਸਿਆ ਹੈਗੀ ਹੈ। ਪਰ ਗੱਲ ਇਹ ਹੈਗੀ ਹੈ ਕਿ ਤੁਹਾਡੀ ਸਰਕਾਰ ਨੇ ਸਵਾਮੀਨਾਥਨ ਕਮਿਸ਼ਨ ਬਣਾਇਆ ਸੀ, ਤੁਹਾਡੀ ਸਰਕਾਰ ਨੇ ਨੈਸ਼ਨਲ ਫਾਰਮਰ ਕਮਿਸ਼ਨ ਬਣਾਇਆ ਸੀ, ਉਹਦੇ ਚੇਅਰਮੈਨ ਸਵਾਮੀਨਾਥਨ ਰਹੇ ਸੀ। ਮਨਮੋਹਨ ਸਿੰਘ ਦੇ ਅਗਵਾਈ ਦੇ ਵਿੱਚ ਦੋ ਟਰਮਸ ਕੇਂਦਰ ਦੇ ਵਿੱਚ ਤੁਸੀਂ ਰਹੇ ਤੇ ਹੁਣ ਤੁਸੀਂ ਕਿਹੜੇ ਉਹਦੇ ਨਾਲ ਇਹ ਗੱਲ ਕਹਿੰਦੇ ਹੋ ਕਿ ਅਸੀਂ ਲਾਗੂ ਕਰ ਦਿਆਂਗੇ? ਤੁਹਾਡੇ ਕੋਲ ਐਡਾ ਵੱਡਾ ਮੌਕਾ ਸੀ ਉਦੋਂ, ਜੇਕਰ ਉਦੋਂ ਇਹ ਕਮਿਸ਼ਨ ਪੂਰੀ ਤਰ੍ਹਾਂ ਲਾਗੂ ਹੋਇਆ ਹੁੰਦਾ ਤਾਂ ਕਿਸਾਨਾਂ ਨੂੰ ਦਿੱਲੀ ਵਾਲਾ ਅੰਦੋਲਨ ਨਹੀਂ ਸੀ ਕਰਨਾ ਪੈਣਾ ਸੱਤ ਸਾਢੇ ਸੱਤ ਸੌ ਕਿਸਾਨ ਨਹੀਂ ਸੀ ਮਰਨਾ, ਚੁਟਕੀ ਨਾਲ ਕੰਮ ਹੋ ਜਾਣਾ ਸੀ।
ਜੀ,
ਹੁਣ ਵੀ ਤੁਸੀਂ ਜਿਹੜੇ ਆ ਤੰਜ ਕੱਸਦੇ ਹੋ ਨਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਦੇ ਉੱਤੇ, ਉਹ ਬੀਬਾ ਐਮ ਐਲ ਏ ਖਰੜ ਤੋਂ ਜਿਹੜੇ ਨੇ ਗਗਨ ਅਨਮੋਲ, ਉਹ ਕਹਿੰਦੇ ਸੀ ਅਸੀਂ ਪੰਜ ਮਿੰਟਾਂ 'ਚ ਦੇ ਦਿਆਂਗੇ।
ਗਗਨ ਦੀ ਗਗਨ ਅਨਮੋਲ
ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਗਗਨ ਅਨਮੋਲ ਨੇ ਕਿ ਜੀ ਸਾਨੂੰ ਕੇਜਰੀਵਾਲ ਸਾਹਿਬ ਹੋਣਾਂ ਨੇ ਗੱਲ ਕਹੀ ਹੈ, ਵੀ ਕਹਿ ਦੋ ਪੰਜਾਬ ਦੇ ਵਿੱਚ।
ਕਹਿ ਕੇ ਜੇ ਕਹਿ ਦੋ ਪੰਜਾਬ 'ਚ
ਤੇ ਫਿਰ ਬੀਬਾ ਜੀ ਬਾਅਦ ਦੇ ਵਿੱਚ ਮਾਫੀ ਕਿਉਂ ਮੰਗੀ ਫਿਰ ਕੇਜਰੀਵਾਲ ਸਾਹਿਬ? ਇਹਦਾ ਮਤਲਬ ਤੁਸੀਂ ਐਵੇਂ ਹੀ ਜੋੜ ਲਿਆ। ਸੋ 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 ਬਾਜਵਾ ਸਾਹਿਬ, ਗੱਲ ਤੁਹਾਡੀ ਬਿਲਕੁਲ ਠੀਕ ਹੈ, ਚੋਣਾਂ ਵੇਲੇ ਵਾਅਦਾ ਠੀਕ ਹੈ, ਪਰ ਤੁਸੀਂ ਮੌਕਾ ਖੁੰਝ ਗਏ। ਇਸੇ ਕਰਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਤੁਹਾਨੂੰ ਲਾਂਭੇ ਹੋਣਾ ਪਿਆ।
ਲੰਬੇ
ਕਾਰਨ ਹੋਰ ਵੀ ਬੜੇ ਆ, ਪਰ ਇਹ ਵੀ ਇੱਕ ਵੱਡਾ ਕਾਰਨ ਹੈ। ਜੀ, ਕੀ ਕਹਿਣਾ ਚਾਹੁੰਦੇ ਸੀ ਤੁਸੀਂ ਬਿੱਟੂ ਜੀ?
ਜੀ। ਸੋ ਦੂਜੇ ਪਾਸੇ ਕਿਸਾਨ ਸੰਘਰਸ਼ ਕਮੇਟੀ ਦੇ ਇੱਕ ਲੀਡਰ ਨੇ ਜਸਬੀਰ ਸਿੰਘ ਪ੍ਰਧਾਨ ਨੇ ਜੀ, ਉਹਨਾਂ ਵੱਲੋਂ ਅੱਜ ਰਾਜਪਾਲ ਨਾਲ ਮੁਲਾਕਾਤ ਵੀ ਕੀਤੀ ਗਈ ਸੀਗੀ ਇਹੀ ਮੁਆਵਜ਼ੇ ਨੂੰ ਲੈ ਕੇ। ਕਹਿੰਦੇ ਹੜ੍ਹਾਂ ਦੇ ਦੌਰਾਨ ਜੋ ਸਾਡਾ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਕੇਂਦਰ ਨੇ ਪੈਸੇ ਭੇਜ ਦਿੱਤੇ ਨੇ ਪੰਜਾਬ 'ਚ, ਸਾਨੂੰ ਜੋ ਵੀਹ ਵੀਹ ਹਜ਼ਾਰ ਰੁਪਏ ਮਿਲਣਾ ਸੀ ਪੰਜਾਬ ਸਰਕਾਰ ਨੇ ਨਹੀਂ ਦਿੱਤਾ।
ਜੀ
ਕਹਿੰਦੇ ਇਸ ਤੋਂ ਬਾਅਦ ਰਾਜਪਾਲ ਨੇ ਸਾਨੂੰ ਭਰੋਸਾ ਦਵਾਇਆ ਤੇ ਜਲਦ ਸਾਡਾ ਹੱਲ ਹੋਵੇਗਾ ਜੀ।
ਜੀ ਚਲੋ ਚੰਗੀ ਗੱਲ ਹੈ, ਕੇਂਦਰ ਨੇ ਪੈਸੇ ਭੇਜ ਦਿੱਤੇ ਆ, ਭਾਵੇਂ ਚੋਣ ਜਾਬਤਾ ਲੱਗਿਆ ਵੀ ਹੋਇਆ ਤਾਂ ਵੀ ਸਰਕਾਰ ਪੈਸੇ ਵੰਡ ਸਕਦੀ ਹੈ, ਕਿਉਂਕਿ ਇਹ ਮਸਲਾ ਪਹਿਲਾਂ ਦਾ, ਲੇਕਿਨ ਫਿਰ ਵੀ ਚੋਣ ਕਮਿਸ਼ਨ ਦੇ ਧਿਆਨ ਵਿੱਚ ਬਲਵਿੰਦਰ ਜੀ ਲਿਆਉਣਾ ਪਊਗਾ।
ਜੀ
ਪੈਸੇ ਉਂਝ ਵੰਡੇ ਨਹੀਂ ਜਾ ਸਕਦੇ ਕਿਉਂਕਿ ਭਾਵੇਂ ਪ੍ਰੋਸੈਸ ਪਹਿਲਾਂ ਚੱਲਦਾ, ਇਸ ਲਈ ਚੋਣ ਕਮਿਸ਼ਨ ਫੈਸਲਾ ਕਰੂਗਾ ਕਿ ਕੀ ਉਹ ਪੈਸੇ ਜਿਹੜੇ ਆਏ ਆ ਹੁਣ ਦੇਣੇ ਆ ਜਾਂ ਸਰਕਾਰ ਬਣਨ ਤੋਂ ਬਾਅਦ ਦੇਣੇ ਆ। ਵੈਸੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਇਹ ਆ ਕਿ ਕੁਝ ਫੈਸਲੇ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦਾ ਚੋਣਾਂ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਜਿਵੇਂ ਉਹਨਾਂ ਨੇ ਕਹਿ ਦਿੱਤਾ ਅਰਵਿੰਦ ਕੇਜਰੀਵਾਲ ਦੇ ਮਾਮਲੇ ਦੇ ਵਿੱਚ, ਕਿਉਂਕਿ ਉਹ ਜੇਲ੍ਹ 'ਚ ਹੈ, ਅਰਵਿੰਦ ਕੇਜਰੀਵਾਲ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ, ਪਰ ਦਿੱਲੀ ਦੇ ਜਿਹੜੇ ਸਕੂਲ ਨੇ ਐਮਸੀਡੀ ਦੇ, ਉਹਨਾਂ ਦੇ ਸਕੂਲਾਂ ਦੇ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲੀਆਂ, ਔਰ ਉਹ ਕਿਤਾਬਾਂ ਤਾਂ ਮਿਲਣੀਆਂ ਨੇ ਜੇਕਰ ਉਹਦੇ ਲਈ ਮੁੱਖ ਮੰਤਰੀ ਫਾਈਲ ਕਲੀਅਰ ਕਰਨਗੇ, ਤਾਂ ਹੀ ਸੈਕਟਰੀ ਜਿਹੜਾ ਉਹਦੇ ਉੱਤੇ ਜਿਹੜੀ ਮੋਹਰ ਲਾ ਸਕਦਾ।
ਜੀ ਮੁੱਲ ਸਕਦਾ
ਸੋ ਇਸ ਕਰਕੇ ਜਿਹੜੀ ਲੋਕ ਭਲਾਈ ਵਾਲੇ ਫੈਸਲੇ ਆ ਉਹਨਾਂ ਉੱਤੇ ਚੋਣ ਕਮਿਸ਼ਨ ਰੋਕ ਨਹੀਂ ਲਾਉਂਦਾ ਹੈਗਾ, ਔਰ ਉਹਨਾਂ ਨੇ ਕਿਤਾਬਾਂ ਦੇ ਨਾ ਦੇਣ ਦੇ ਉੱਤੇ ਵੀ ਕੋਈ ਰੋਕ ਜਿਹੜੀ ਦੇਣ ਦੇ ਉੱਤੇ ਰੋਕ ਨਹੀਂ ਲਾਈ ਹੈਗੀ। ਸੋ ਇਹ ਪੈਸੇ ਆਉਂਦੇ ਆ, ਚੰਗੀ ਗੱਲ ਆ ਕਿਸਾਨਾਂ ਨੂੰ ਮਿਲ ਜਾਣ, ਕਿਉਂਕਿ ਅੱਗੋਂ ਝੋਨਾ ਲੋਕਾਂ ਨੇ ਲਾਉਣਾ ਹੈ, ਉਹਦੀ ਤਿਆਰੀ ਕੀਤੀ ਜਾ ਸਕਦੀ ਹੈ।
ਜੀ। ਸੋ ਦੂਜੇ ਪਾਸੇ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਜੀ ਗੁਰਮੀਤ ਸਿੰਘ ਖੁੱਡੀਆਂ ਤੋਂ ਚੋਣ ਪ੍ਰਚਾਰ ਦੇ ਦੌਰਾਨ ਇੱਕ ਮਾਤਾ ਨੇ ਅਫੀਮ ਮੰਗ ਲਈ। ਤੁਹਾਨੂੰ ਪਤਾ ਹੀ ਹੈ ਵੜੈਚ ਸਾਹਿਬ, ਨਸ਼ੇ ਦਾ ਦਰਿਆ ਜੋ ਪੰਜਾਬ ਦੇ ਵਿੱਚ ਵਗ ਰਿਹਾ, ਉਹਨੂੰ ਕੀ ਕਿਹਾ ਸੀ, ਮੇਰਾ ਪੁੱਤ ਕਹਿੰਦੇ ਦਾਰੂ ਪੀਂਦਾ ਸੀ, ਅਫੀਮ ਖਾਏਗਾ ਤਾਂ ਛੁੱਟ ਜਾਏਗਾ ਜੀ।
ਦੇਖੋ, ਅਸੀਂ ਫੀਮ ਦੇ ਚੱਕਰਾਂ ਦੇ ਵਿੱਚੋਂ ਬੜੀ ਮੁਸ਼ਕਲ ਕੱਢਿਆ, ਕਿਉਂਕਿ ਫੀਮ ਨੇ ਵੀ ਘਰਾਂ ਦੇ ਘਰ ਉਜਾੜ ਦਿੱਤੇ ਆ।
ਜੀ
ਫੀਮ ਦੇ ਵੀ ਲਈ ਲੋਕੀ ਨਸ਼ੇ ਕਰਨ ਲਈ ਜ਼ਮੀਨਾਂ ਵੇਚਦੇ ਰਹੇ ਆ। ਸੋ ਇਸ ਕਰਕੇ ਇਹ ਕਹਿਣਾ ਕਿ ਫੀਮ, ਜਿਵੇਂ ਵਿਧਾਨ ਸਭਾ ਦੇ ਵਿੱਚ ਹਰਮੀਤ ਪਠਾਨ ਮਾਜਰਾ ਨੇ ਵੀ ਪੁੱਛ ਲਿਆ ਸੀ ਸਰਕਾਰ ਨੂੰ ਕਿ ਸਰਕਾਰ ਕੋਲੇ ਕੋਈ ਐਕਚੁਅਲੀ ਮੰਗ ਨਹੀਂ ਸੀ ਕੀਤੀ ਉਹਨਾਂ ਨੇ, ਉਹਨਾਂ ਕਿਹਾ ਕਿ ਸਰਕਾਰ ਕੋਲੇ ਇਹੋ ਜਿਹੀ ਤਜਵੀਜ਼ ਹੈਗੀ ਆ ਕਿ ਫੀਮ ਦੀ ਖੇਤੀ ਦੀ ਕੋਈ ਇਜਾਜ਼ਤ ਦਿੱਤੀ ਜਾ ਸਕਦੀ ਹੈ ਕੇਂਦਰ, ਕਿਉਂਕਿ ਉਹ ਕੇਂਦਰ ਨੇ ਦੇਣੀ ਹੁੰਦੀ ਹੈ। ਇਸ ਤੋਂ ਪਹਿਲਾਂ ਧਰਮਵੀਰ ਗਾਂਧੀ ਹੋਣਾਂ ਬਾਰੇ ਵੀ ਇਹ ਗੱਲ ਚੱਲੀ ਕਿ ਉਹਨਾਂ ਨੇ ਵੀ ਫੀਮ ਦੀ ਜਿਹੜੀ ਵਕਾਲਤ ਕੀਤੀ ਕਿ ਸਾਡੇ ਲੋਕ ਭੁੱਖੀ ਖਾਂਦੇ ਸੀ, ਉਹਦੇ ਨਾਲ ਕੋਈ ਲੋਕੀ ਮਰਦੇ ਨਹੀਂ ਸੀ ਹੈਗੇ। ਪਰ ਗਾਂਧੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਇੱਥੇ ਨੇੜੇ ਪਿੰਡ ਹੈ ਫਤਿਹਪੁਰ ਰਾਜਪੂਤਾਂ ਪਟਿਆਲੇ ਦੇ, ਉੱਥੇ ਬੋਲਦਿਆਂ ਉਹ ਸਪਸ਼ਟੀਕਰਨ ਦਿੱਤਾ ਕਿ ਮੈਂ ਫੀਮ ਦੀ ਖੇਤੀ ਦੀ ਵਕਾਲਤ ਨਹੀਂ ਕੀਤੀ। ਹੁਣ ਗੱਲ ਕਰਦੇ ਹਾਂ ਕਿ ਜਿਹੜਾ ਬਠਿੰਡੇ ਦੇ ਵਿੱਚ ਗੱਲ ਹੋਈ ਆ, ਉਸ ਬੀਬੀ ਦਾ ਦੁੱਖ ਵੇਖੋ ਕਿ ਬੱਚੇ ਜਿਹੜੇ ਆ ਉਹ ਨਸ਼ੇ ਕਰਦੇ ਪਏ ਆ, ਔਰ ਕਈ ਵਾਰੀ ਉਹ ਘਰਾਂ ਦੇ ਵਿੱਚ ਕਮਾਊ ਪੁੱਤ ਵੀ ਉਹੀ ਹੁੰਦੇ ਆ, ਤੇ ਜੇ ਉਹ ਨਸ਼ੇ ਕਰਕੇ ਬਾਹਰ ਪਏ ਹੋਣ।
ਜੀ
ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਕਿਸੇ ਬੱਚੇ ਨੇ ਚਿੱਟਾ ਖਾਧਾ ਹੋਇਆ ਤੇ ਉਸ ਡਿੱਗਿਆ ਹੋਇਆ ਖੇਤਾਂ ਦੇ ਵਿੱਚ, ਉਹਦੇ ਕੋਲੋਂ ਖੇਤ ਤੋਂ ਵੱਟ ਤੱਕ ਚੜਿਆ ਨਹੀਂ ਜਾ ਰਿਹਾ ਔਰ ਲੋਕ ਵੇਖ ਰਹੇ ਨੇ, ਲੋਕ ਤਮਾਸ਼ਾ ਉਡਾ ਰਹੇ ਨੇ, ਉਹ ਵਾਰ-ਵਾਰ ਡਿੱਗਦਾ ਪਿਆ। ਸੋ ਮਾਤਾ ਦੀ ਜਿਹੜੀ ਪੀੜ ਹੈ ਨਾ, ਉਹ ਪੀੜ ਇਹ ਨਹੀਂ ਹੈਗੀ ਕਿ ਉਹ ਫੀਮ ਦੀ ਖੇਤੀ ਚਾਹੁੰਦੀ ਹੈ।
ਜੀ ਜੀ
ਦਰਅਸਲ ਉਹ ਚਾਹੁੰਦੀ ਹੈ ਕਿ ਸਾਡੇ ਬੱਚੇ ਜਿਹੜੇ ਕੰਮ ਤੇ ਲੱਗਣ, ਘਰੇ ਸ਼ਾਮ ਨੂੰ ਮਾਂ ਦੇ ਕੋਲ ਆ ਕੇ ਉਹਦੇ ਕੋਲੇ ਚੁੱਲ੍ਹੇ ਤੇ ਬੈਠ ਕੇ ਰੋਟੀ ਖਾਣ ਮੱਖਣ ਲਾ ਕੇ। ਉਹ ਫੀਮ ਦੇ ਵਿੱਚ ਜਦੋਂ ਡੁੱਬਿਆ ਤਾਂ ਮਾਵਾਂ ਦੇ ਦਿਲਾਂ ਨੂੰ ਵੇਖਣ ਵਾਲਾ ਹੁੰਦਾ, ਉਹਨਾਂ ਦੇ ਦੁੱਖ ਤੁਸੀਂ ਨਹੀਂ ਜਾਣ ਸਕਦੇ। ਮਾਂ ਨੇ ਨੌ ਮਹੀਨੇ ਪੇਟ 'ਚ ਰੱਖ ਕੇ ਬੱਚਾ ਜਦੋਂ ਪੈਦਾ ਕੀਤਾ ਤਾਂ ਉਸ ਤੋਂ ਬਾਅਦ ਉਹਨੂੰ ਵੱਡਾ ਹੋਣਾ ਵੇਖਣਾ ਚਾਹੁੰਦੀ ਹੈ, ਉਹ ਉਹਨੂੰ ਹੱਸਦਾ ਖੇਡਣਾ ਵੇਖਣਾ ਚਾਹੁੰਦੀ ਹੈ। ਲੇਕਿਨ ਸਰਕਾਰਾਂ ਦੀ ਸਥਿਤੀ ਤੁਸੀਂ ਵੇਖ ਗਏ ਹੋ, ਭਾਵੇਂ ਜਿਹੜੀ ਮਰਜ਼ੀ ਸਰਕਾਰ ਬਲਵਿੰਦਰ ਜੀ ਆ ਗਈ ਹੈ, ਨਸ਼ੇ ਦੇ ਉੱਤੇ ਕੋਈ ਸਰਕਾਰ ਠੱਲ ਨਹੀਂ ਪਾ ਸਕੀ। ਨਸ਼ਾ ਦਿਨੋਂ ਦਿਨ ਵਧਿਆ। ਮੌਜੂਦਾ ਸਰਕਾਰ ਨੇ ਵੀ ਕਿਹਾ ਸੀ ਕਿ ਅਸੀਂ ਠੱਲ ਪਾ ਲਾਂਗੇ। ਅਮਰਿੰਦਰ ਸਿੰਘ ਨੇ ਸਹੁੰ ਖਾਧੀ ਸੀ ਗੁਟਕਾ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਤਲਵੰਡੀ ਸਾਬੋਂ ਵਿਖੇ ਕਿ ਮੈਂ ਜਿਹੜਾ ਉਹ ਲੱਕ ਤੋੜ ਦਿਆਂਗਾ। ਤੇ ਹੁਣ ਲੱਕ ਤੋੜਨ ਦੀ ਪਰਿਭਾਸ਼ਾ ਜਿਹੜੀ ਆ ਉਹਦੇ ਮੁਤਾਬਕ ਉਹ ਠੀਕ ਨੇ ਕਿ ਮੈਂ ਆਪਣੇ ਸਮੇਂ ਲੱਕ ਤੋੜਦਾ, ਪਰ ਲੱਕ ਤੋੜਦਾ ਦੱਸਿਆ ਕਿੱਥੇ ਆ? ਰੋਜ਼ ਨੌਜਵਾਨ ਜਿਹੜੇ ਓਵਰਡੋਜ਼ ਨਾਲ ਮਰਦੇ ਪਏ ਆ। ਭਗਵੰਤ ਮਾਨ ਉਹਨਾਂ ਨੇ ਵੀ ਕਹੀ ਸੀ, ਕੇਜਰੀਵਾਲ ਸਾਹਿਬ ਉਹਨਾਂ ਨੇ ਵੀ ਕਹੀ ਸੀ ਗੱਲ, ਪਰ ਪਿਛਲੇ ਸਾਲ ਪੰਦਰਾਂ ਅਗਸਤ ਤੇ ਬੋਲਦਾ ਪਟਿਆਲੇ ਵਿੱਚ ਮਾਨ ਸਾਹਿਬ ਨੇ ਕਿਹਾ ਮੈਨੂੰ ਇੱਕ ਸਾਲ ਦੇ ਦਿਓ। ਇੱਕ ਸਾਲ, ਇਹ ਉਹੀ ਗੱਲ ਹੈ ਜਿਵੇਂ ਨਰਿੰਦਰ ਮੋਦੀ ਹੋਣਾ ਨੇ ਪਹਿਲਾਂ ਆ ਕੇ ਕਿਹਾ ਸੀ ਜਦੋਂ ਨੋਟਬੰਦੀ ਹੋਈ ਸੀ ਕਿ ਮੈਨੂੰ ਤੀਹ ਦਿਨ ਦੇ ਦਿਓ, ਮੈਨੂੰ ਸੱਠ ਦਿਨ ਦੇ ਦਿਓ, ਫਿਰ ਉਹਨਾਂ ਨੇ ਕਿਹਾ ਸੀ ਪੰਜ ਸਾਲ ਦੇ ਦਿਓ, ਤੇ ਹੁਣ ਉਹ ਕਹਿੰਦੇ ਆ ਕਿ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਉਹ ਦੇਸ਼ ਵਿਕਸਿਤ ਹੋ ਜਾਏਗਾ। ਸੋ ਗੱਲ ਇਹ ਆ ਕਿ ਲੀਡਰਾਂ ਦੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਬਲਵਿੰਦਰ ਜੀ ਕਿਵੇਂ ਕੀਤਾ ਜਾਵੇ?
ਜੀ
ਜਿੰਨਾ ਚਿਰ ਸਾਡੇ ਬੱਚੇ ਸ਼ਾਮ ਨੂੰ ਬਿਨਾਂ ਨਸ਼ਾ ਕੀਤਿਆਂ ਘਰੇ ਨਹੀਂ ਜਾਣਗੇ, ਮਾਵਾਂ ਕੋਲੇ, ਭੈਣਾਂ ਭਰਾਵਾਂ ਕੋਲੇ, ਬੱਚਿਆਂ ਕੋਲੇ, ਘਰਵਾਲੀ ਕੋਲੇ, ਪਿਓ ਕੋਲੇ ਨਹੀਂ ਬੈਠਣਗੇ, ਦਾਦੇ ਦਾਦੀ ਦੀ ਗੱਲ ਨਹੀਂ ਸੁਣਨਗੇ, ਓਨਾ ਚਿਰ ਕਿਵੇਂ ਲੋਕਾਂ ਦੀਆਂ ਗੱਲਾਂ ਤੇ ਲੋਕ ਜਿਹੜੇ ਆ ਲੀਡਰਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰ ਲੈਣ? ਸੋ ਇਹ ਬਹੁਤ ਵੱਡਾ ਹੈ, ਇਹਨਾਂ ਚੋਣਾਂ ਦੇ ਵਿੱਚ ਇਹ ਮੁੱਦਾ ਬਣਨਾ ਚਾਹੀਦਾ ਔਰ ਇਹੋ ਜਿਹੇ ਸਵਾਲ ਸਾਡੀਆਂ ਮਾਵਾਂ ਭੈਣਾਂ ਨੂੰ, ਲੀਡਰਾਂ ਨੂੰ ਖਲੋ ਕੇ ਕਰਨੇ ਚਾਹੀਦੇ ਆ। ਮੈਂ ਤੇ ਸਲਾਮ ਕਰਦਾ ਉਸ ਮਾਤਾ ਨੂੰ ਜਿਹਨੇ ਇੰਨੀ ਹਿੰਮਤ ਕਰਕੇ ਲੀਡਰ ਨੂੰ ਖੜਾ ਕਰਕੇ ਪੁੱਛਿਆ, ਪਰ ਲੀਡਰਾਂ ਕੋਲੇ ਜਵਾਬ ਕੋਈ ਨਹੀਂ ਹੈਗਾ।
ਜੀ
ਕੀ ਜਵਾਬ ਦੇ ਕੇ ਗਏ ਗੁੱਡੀਆ ਸਾਹਿਬ ਕਿ ਤੁਸੀਂ ਉਹਨਾਂ ਨੂੰ ਘਰੇ ਰੱਖੋ, ਆਪੇ ਛੱਡ ਦੂਗਾ।
ਘਰੇ ਰੱਖੋ, ਠੀਕ ਹੋ ਜਾਣਗੇ,
ਮੰਤਰੀ ਸਾਹਿਬ, ਕਿੰਨੇ ਕੁ ਲੋਕਾਂ ਨੇ ਛਡਾ ਦਿੱਤੇ ਆ ਤੁਸੀਂ? ਫਿਰ ਜਿਹੜੇ ਤੁਸੀਂ ਰੈਹੀਬਿਲਿਟੇਸ਼ਨ ਸੈਂਟਰ ਖੋਲ੍ਹੇ ਹੋਏ ਆ ਉਹ ਬੰਦ ਕਰ ਦਿਓ, ਉੱਥੇ ਗੋਲੀਆਂ ਦਿੱਤੀਆਂ ਜਾਂਦੀਆਂ ਉਹ ਬੰਦ ਕਰ ਦਿਓ, ਫਿਰ ਦਸ ਦਿਨ ਘਰੇ ਬਿਠਾ ਕੇ ਛੱਡਿਆ ਜਾਊਗਾ, ਫਿਰ ਤਾਂ ਕੰਮ ਹੀ ਬੜਾ ਸੌਖਾ।
ਘਰੇ ਬਿਠਾ ਕੇ। ਜੀ
ਇਹਨਾਂ ਗੱਲਾਂ ਨਾਲ ਇੰਜ ਨਹੀਂ ਸਰਨਾ, ਮਿੱਟੀ ਗੁੰਗਲੂਆਂ ਤੋਂ ਝਾੜ ਕੇ ਨਹੀਂ ਸਰਨਾ, ਕੁਝ ਕਰਨਾ ਪੈਣਾ।
ਜੀ ਸੋ ਦੂਜੇ ਪਾਸੇ ਚੋਣ ਕਮਿਸ਼ਨ ਵੱਲੋਂ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਦਿੱਤੀ ਗਈ ਹੈ।
ਜੀ
ਹਾਲਾਂਕਿ ਦੋਵਾਂ ਦੀ ਸ਼ਿਕਾਇਤ ਹੋਈ ਸੀ ਵੀ ਇਹਨਾਂ ਨੇ ਚੋਣ ਜੋ ਜਾਬਤਾ ਲੱਗਿਆ ਉਹਦੀ ਉਲੰਘਣਾ ਕੀਤੀ ਹੈ ਜੀ।
ਜੀ, ਇਹ ਅਕਸਰ ਚੋਣ ਉਲੰਘਣਾ ਹੁੰਦੀਆਂ ਨੇ, ਬਹੁਤ ਸਾਰੀਆਂ ਹੁੰਦੀਆਂ ਨੇ, ਹਰ ਵਾਰੀ ਹੁੰਦੀਆਂ ਨੇ। ਲੀਡਰ ਜਿਹੜੇ ਆ ਉਹ ਕਈ ਵਾਰੀ ਤੈਸ਼ ਵਿੱਚ ਆ ਕੇ ਬੋਲ ਜਾਂਦੇ ਆ, ਜਿਵੇਂ ਆਪਣੇ ਸੁਰਜੇਵਾਲਾ ਹੋਣਾ ਨੇ ਇੱਥੇ ਮਹਿਮਾ ਮਹਿਮਾ ਮਾਲਿਨੀ ਦੇ ਉੱਤੇ ਕਰ ਦਿੱਤੀ ਸੀ ਇੱਕ ਟਿੱਪਣੀ, ਫਿਰ ਬਾਅਦ ਦੇ ਵਿੱਚ ਉਹਨਾਂ ਮਾਫੀ ਮੰਗੀ, ਪਰ ਉਹਨਾਂ ਨੂੰ ਅਠਤਾਲੀ ਘੰਟਿਆਂ ਲਈ ਚੋਣ ਕਮਿਸ਼ਨ ਨੇ ਪ੍ਰਚਾਰ ਤੋਂ ਦੂਰ ਕਰ ਦਿੱਤਾ।
ਜੀ
ਇਸੇ ਤਰ੍ਹਾਂ ਹੁਣ ਕੇਸੀ ਰਾਓ ਦੇ ਉੱਤੇ ਵੀ ਚੋਣ ਕਮਿਸ਼ਨ ਨੇ ਪਾਬੰਦੀ ਜਿਹੜੀ ਹੈ ਉਹ ਲਾਈ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬੜੀਆਂ ਹੁੰਦੀਆਂ ਨੇ। ਇੱਕ media certification and media monitoring committee ਬਣੀ ਹੁੰਦੀ ਹੈ ਜ਼ਿਲ੍ਹਾ ਪੱਧਰ ਦੇ ਉੱਤੇ, ਸਟੇਟ ਪੱਧਰ ਦੇ ਉੱਤੇ, ਨੈਸ਼ਨਲ ਲੈਵਲ ਤੇ। ਉਹਦੇ ਕੋਲੋਂ ਸਰਟੀਫਿਕੇਟ ਲੈਣਾ ਪੈਂਦਾ ਕਿ ਅਸੀਂ ਕੋਈ ਐਡ ਦੇਣ ਲੱਗੇ ਹਾਂ, ਅਸੀਂ ਕੋਈ ਵੀਡੀਓ ਬਣਾਉਣੀ ਆ, ਉਹਦਾ ਕੰਟੈਂਟ ਚੈੱਕ ਕਰਾ ਕੇ ਜਿਹੜਾ ਉਹਦੇ ਉੱਤੇ ਫਿਰ ਤੁਸੀਂ ਉਹ ਚਲਾ ਸਕਦੇ ਹੋ। ਪਰ ਇਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਵੀਡੀਓ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਦਿੱਲੀ ਦੇ ਦਲਾਲ, ਉਹਦੇ ਉੱਤੇ ਕਮਿਸ਼ਨ ਨੇ ਕੀਤਾ ਸੀ।
ਜੀ
ਔਰ ਇਹਨਾਂ ਨੇ ਆਪਣੇ ਕਹਿੰਦੇ ਕਿ ਸ਼ੋਅ ਦੇ ਦੌਰਾਨ, ਸੁਖਬੀਰ ਬਾਦਲ ਦੇ ਦੌਰਾਨ ਕੁਝ ਲੋਕ ਆਪਣੇ ਬੱਚੇ ਲੈ ਕੇ ਆ ਗਏ, ਔਰ ਸੁਖਬੀਰ ਬਾਦਲ ਉਹਨਾਂ ਨੇ ਕਿਹਾ ਸੀ ਕਿ ਹੁਣ ਜਦੋਂ ਕਹਿੰਦੇ ਲੋਕ ਜੁੜਦੇ ਆ ਤਾਂ ਫਿਰ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਆਉਂਦੇ ਆ, ਤੇ ਪਾਰਟੀ ਵਾਲੇ ਰੋਕ ਤਾਂ ਨਹੀਂ ਸਕਦੇ ਹੈਗੇ, ਪਰ ਸ਼ਿਕਾਇਤ ਤਾਂ ਹੋ ਹੀ ਜਾਂਦੀ ਹੈ ਨਾ।
ਨਾਲ ਲਿਆਂਦੇ
ਸੋ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ। ਜੋ ਉਹਨਾਂ ਦਾ ਪੋਡੀਅਮ ਬਣਿਆ ਹੋਇਆ Election Commission ਦਾ, ਬਹੁਤ ਵੱਡਾ ਪੋਡੀਅਮ ਹੈ ਕਿ ਤੁਸੀਂ ਧਰਮ ਬਾਰੇ ਧਰਮ ਸਥਾਨਾਂ ਦੇ ਵਿੱਚ ਜਾ ਕੇ ਤੁਸੀਂ ਕੋਈ ਰੈਲੀ ਨਹੀਂ ਕਰ ਸਕਦੇ। ਉਹਦੇ ਉੱਤੇ ਬਣਿਆ ਹੋਇਆ ਕਿ ਕਿੰਨੇ ਕਿਹੜੇ ਕਿੰਨੇ ਖਰਚੇ ਹੋਣੇ ਆ, ਕਿਵੇਂ ਰੈਲੀ ਹੋ ਸਕਦੀ ਹੈ। ਪਹਿਲਾਂ ਤੁਸੀਂ ਡਿਸਟ੍ਰਿਕਟ ਜਿਹੜਾ ਇਲੈਕਸ਼ਨ ਆਫੀਸਰ ਆ ਉਹਨੂੰ ਦੱਸਣਾ ਹੈ, ਐਸਡੀਐਮ ਨੂੰ ਦੱਸਣਾ ਹੈ, ਫਿਰ ਤੁਹਾਨੂੰ ਇਜਾਜ਼ਤ ਮਿਲੇਗੀ। ਸੋ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ, ਜਿਹੜੇ ਕਾਨੂੰਨ ਬਣੇ ਹੋਏ ਆ ਉਹਦੇ ਵਿੱਚ ਰਹਿ ਕੇ ਕਰਨੀ ਚਾਹੀਦੀ ਹੈ। ਲੇਕਿਨ ਇਹਦੇ ਵਿੱਚ ਇਹ ਆ ਕਿ ਚੋਣ ਕਮਿਸ਼ਨ ਨੂੰ ਚਾਹੀਦਾ ਹੈ ਕਿ ਉਹ ਜਿਹੜੇ ਲੋਕ ਗੱਲਾਂ ਕਰਦੇ ਆ ਨਾ ਕਿ ਜਦੋਂ ਉਹ ਸੱਤਾਧਾਰੀ ਪਾਰਟੀ ਦੀ ਕੋਈ ਸ਼ਿਕਾਇਤ ਹੁੰਦੀ ਉਹਦੇ ਉੱਤੇ ਤੇ ਕਮਿਸ਼ਨ ਐਕਸ਼ਨ ਨਹੀਂ ਲੈਂਦਾ, ਪਰ ਵਿਰੋਧੀ ਪਾਰਟੀਆਂ ਦੇ ਉੱਤੇ ਲੈਂਦਾ। ਇਹੋ ਜਿਹੇ ਦੋਸ਼ਾਂ ਤੋਂ ਚੋਣ ਕਮਿਸ਼ਨ ਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਔਰ ਵਾਇਲੇਸ਼ਨ ਜਿੱਥੇ ਵੀ ਹੁੰਦੀ ਹੈ ਉੱਥੇ ਜਿਹੜਾ ਉਹ ਸਜ਼ਾ ਮਿਲਣੀ ਚਾਹੀਦੀ। ਤੁਹਾਨੂੰ ਯਾਦ ਹੋਣਾ ਬਲਵਿੰਦਰ ਜੀ, ਪਿਛਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਪਾਰਟੀ ਨੂੰ ਚੋਣ ਕਮਿਸ਼ਨ ਨੇ ਜਿਹੜੇ ਆ ਉਹ ਨੋਟਿਸ ਦਿੱਤੇ ਆ, ਕਿਉਂਕਿ ਮੋਦੀ ਜੀ ਦੇ ਬਿਆਨ ਉੱਤੇ ਕਾਂਗਰਸ ਨੇ ਸ਼ਿਕਾਇਤ ਕੀਤੀ ਹੈ ਔਰ ਕਾਂਗਰਸ ਦੇ ਬਿਆਨਾਂ ਦੇ ਉੱਤੇ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੈ।
ਜੀ
ਦੇਖ ਲਿਆ ਅਗਲੇ ਦਿਨਾਂ ਦੇ ਵਿੱਚ ਕਿਹੜਾ ਫੈਸਲਾ ਜਿਹੜਾ ਚੋਣ ਕਮਿਸ਼ਨ ਸੁਣਾਉਂਦਾ ਹੈ।
ਜੀ। ਸੋ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਜਿੱਥੇ ਰਾਜਾ ਵੜਿੰਗ ਵੱਲੋਂ ਅੱਜ ਇੱਕ ਰੋਡ ਸ਼ੋਅ ਕੀਤਾ ਗਿਆ ਜੀ, ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ, ਉੱਥੇ ਹੀ ਸਮਰਥਕਾਂ ਦਾ ਕਾਫੀ ਸਮਰਥਨ ਮਿਲਿਆ, ਨੂੰ ਇੱਕ ਜੋਸ਼ ਦੇ ਵਿੱਚ ਵਰਕਰ ਦਿਖਾਈ ਦਿੱਤੇ। ਦੂਜੇ ਪਾਸੇ ਰਾਜਾ ਵੜਿੰਗ ਵੱਲੋਂ ਰਵਨੀਤ ਬਿੱਟੂ ਨੂੰ ਲੈ ਕੇ ਕਈ ਸਵਾਲ ਚੁੱਕੇ ਗਏ ਤੇ ਕਾਫਲੇ ਦਾ ਵਿਰੋਧ ਵੀ ਕੀਤਾ ਗਿਆ ਲੋਕਾਂ ਵੱਲੋਂ ਜੀ।
ਦੇਖੋ, ਇਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਪਾਰਟੀਆਂ ਕਰਦੀਆਂ ਨੇ ਲੋਕਾਂ ਨੂੰ ਲੁਭਾਉਣ ਲਈ, ਢੋਲ ਟਮੱਕੇ ਗਾਉਣ ਵਾਲੇ, ਹਾਂਜੀ, ਫਿਰ ਫੁੱਲਾਂ ਦੇ ਹਾਰ ਪਾਏ ਜਾਂਦੇ ਆ, ਫਿਰ ਉੱਥੇ ਮਠਿਆਈਆਂ, ਲੱਡੂ, ਚਾਹ ਵੰਡੇ ਜਾਂਦੇ ਤਾਂ ਕਿ ਲੋਕਾਂ ਨੂੰ ਜੋੜ ਸਕਣ, ਲਾਰੇ ਨਾਰੇ ਲਾਏ ਜਾਂਦੇ ਆ। ਔਰ ਲੁਧਿਆਣੇ ਦੇ ਵਿੱਚ, ਕਿਉਂਕਿ ਲੁਧਿਆਣੇ ਦੀ ਚੋਣ ਇਸ ਵਾਰ ਬਲਵਿੰਦਰ ਜੀ ਬਹੁਤ ਵੱਡੀ ਇੱਕ ਬਣ ਗਈ ਹੋਈ ਹੈ ਸੈਂਟਰਲ ਸਟੇਜ, ਇੱਕ ਲੁਧਿਆਣੇ ਦੀ, ਇੱਕ ਪਟਿਆਲੇ ਦੀ, ਕਿਉਂਕਿ ਪਟਿਆਲਾ ਵੀ ਬੜਾ ਵੱਡਾ ਸੈਂਟਰ ਬਣ ਗਿਆ ਹੋਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਪਰਨੀਤ ਕੌਰ, ਔਰ ਲੁਧਿਆਣੇ ਤੋਂ ਜਿਹੜੇ ਪਹਿਲਾਂ ਤਿੰਨ ਵਾਰ ਐਮਪੀ ਬਣ ਚੁੱਕੇ ਹੋਏ ਆ ਰਵਨੀਤ ਬਿੱਟੂ, ਉਹ ਚਲੇ ਗਏ ਭਾਜਪਾ ਦੇ ਵਿੱਚ।
ਜੀ ਭਾਜਪਾ ਵਾਲਾ
ਔਰ ਲੁਧਿਆਣੇ ਦੇ ਬਾਰੇ ਕਿਹਾ ਜਾਂਦਾ ਸੀ ਕਿ ਕਾਂਗਰਸ ਨੂੰ ਕੋਈ ਕੈਂਡੀਡੇਟ ਨਹੀਂ ਲੱਭਦਾ। ਸੋ ਹੁਣ ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਆ ਗਏ ਹੋਏ ਆ, ਉਹਨਾਂ ਨੇ ਸਾਂਭ ਲਿਆ ਔਰ ਚੈਲੰਜ ਕਰ ਦਿੱਤਾ ਉਹਨਾਂ ਨੇ ਕਿ ਹੁਣ ਬਿੱਟੂ ਨੂੰ ਮੈਂ ਲੁਧਿਆਣੇ ਤੋਂ ਕੱਢ ਕੇ ਵਿਖਾਵਾਂਗਾ। ਔਰ ਉਹ ਜਿਹੜੇ ਨਾਰੇ ਨੂਰੇ ਲੱਗਦੇ ਪਏ ਆ ਉੱਥੇ, ਔਰ ਇਹਨਾਂ ਨੇ ਤੇ ਕਹਿ ਹੀ ਦਿੱਤਾ, ਅੱਜ ਉਹਨਾਂ ਨੇ ਚੋਣ ਦੇ ਵਿੱਚ ਕਿਹਾ ਕਿ ਬਿੱਟੂ ਰਾਜਾ ਹੁਣ ਲੁਧਿਆਣੇ ਆ ਗਿਆ ਤੇ ਹੁਣ ਤੈਨੂੰ ਇੱਥੋਂ ਕੱਢ ਕੇ ਹੀ ਦਮ ਲਏਗਾ।
ਆ ਗਿਆ
ਸੋ ਇਹੋ ਜਿਹੀਆਂ ਇਹੋ ਜਿਹੇ ਚੈਲੰਜ, ਇਹੋ ਜਿਹੇ ਜੁਮਲੇ, ਇਹੋ ਜਿਹੇ ਨਾਰੇ ਤੁਹਾਨੂੰ ਸੁਣਨ ਨੂੰ ਮਿਲਦੇ ਆ। ਪਰ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਕਿ ਇਹਨਾਂ ਦਿਨਾਂ ਵਿੱਚ ਜਿੰਨੇ ਨਾਰੇ ਲੱਗਦੇ ਆ, ਕਿਤੇ ਉਹ ਨਾਰੇ ਲਾਰੇ ਨਾ ਰਹਿਣ ਪਾਰਟੀਆਂ ਦੇ, ਤੇ ਲੋਕੀ ਜਿਹੜੇ ਆ ਇਸ ਟਾਈਮ ਤੁਹਾਡੇ ਨਾਲ ਝੰਡੀਆਂ ਚੁੱਕ ਕੇ ਜਾਂਦੇ ਆ, ਉਹਨਾਂ ਦੇ ਪੱਲੇ ਵੀ ਪੈਣਾ ਚਾਹੀਦਾ, ਸਰਕਾਰ ਜਿਹੜੀ ਮਰਜ਼ੀ ਆਵੇ। ਸੋ ਇਹ ਬਾਕੀ ਥਾਵਾਂ ਦੇ ਉੱਤੇ ਵੀ ਕਿਤੇ ਵਿਰੋਧ ਹੋ ਰਿਹਾ, ਇੱਥੇ ਰਾਜਾ ਵੜਿੰਗ ਦਾ ਵੀ ਵਿਰੋਧ ਹੋਇਆ, ਹੰਸਰਾਜ ਹੰਸ ਦਾ ਜਿਹੜਾ ਉਹ ਵਿਰੋਧ ਬਹੁਤ ਵੱਡਾ ਫਰੀਦਕੋਟ 'ਚ ਹੋ ਰਿਹਾ, ਮਹਾਰਾਣੀ ਪਰਨੀਤ ਕੌਰ ਦਾ ਪਟਿਆਲੇ 'ਚ ਹੋ ਰਿਹਾ, ਔਰ ਗੁਰਮੀਤ ਸਿੰਘ ਖੁੱਡੀਆਂ ਦਾ ਲੁਧਿਆਣੇ ਦੇ ਵਿੱਚ, ਮਾਫ ਕਰਨਾ ਬਠਿੰਡੇ ਦੇ ਵਿੱਚ ਕਈ ਵਾਰ ਜਿਹੜਾ ਵਿਰੋਧ ਹੋ ਚੁੱਕਿਆ, ਕਿਉਂਕਿ ਉਹਨਾਂ ਦੇ ਘਰ ਦੇ ਬਾਹਰ ਵੀ ਬੜਾ ਲੰਮੀ ਦੇਰ ਤੋਂ ਧਰਨਾ ਚੱਲਦਾ ਪਿਆ ਕਿਸਾਨਾਂ ਦਾ, ਕਿਸਾਨਾਂ ਦੀਆਂ ਮੰਗਾਂ ਦਾ, ਔਰ ਕੋਈ ਅਸਰ ਨਹੀਂ ਹੋ ਰਿਹਾ।
ਜੀ, ਬਠਿੰਡਾ
ਸਰਕਾਰਾਂ ਕਦੋਂ ਕੀ ਕਰਦੀਆਂ ਨੇ। ਸੋ ਇਸ ਤਰ੍ਹਾਂ ਦੇ ਵਿਰੋਧ ਚੱਲਣਗੇ ਔਰ ਲੋਕਾਂ ਦਾ ਹੱਕ ਹੈ, ਲੋਕਾਂ ਨੂੰ ਕਰਨਾ ਵੀ ਚਾਹੀਦਾ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਮਾਈਨਿੰਗ ਨੂੰ ਲੈ ਕੇ, ਜਿੱਥੇ ਮਾਈਨਿੰਗ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਕਈ ਵਿਰੋਧ ਵੀ ਹੁੰਦਾ, ਤੇ ਉੱਥੇ ਹੀ ਹੁਣ ਅੱਜ ਖਬਰ ਸਾਹਮਣੇ ਪਟਿਆਲਾ ਦਾ ਘਨੌਰ ਬੜਾ ਹੌਟ ਰਿਹਾ ਜੀ ਮਾਈਨਿੰਗ ਨੂੰ ਲੈ ਕੇ, ਉੱਥੇ ਕਾਫੀ ਚਰਚਾ ਹੁੰਦੀ ਹੈ ਵੀ ਉੱਥੇ ਮਿੱਟੀ ਕੱਢੀ ਜਾਂਦੀ ਹੈ ਤੇ ਅੱਜ ਡੀਸੀ ਵੱਲੋਂ ਉੱਥੇ ਇੱਕ ਵੱਡੀ ਕਾਰਵਾਈ ਕੀਤੀ ਗਈ, ਟਰੈਕਟਰ ਜ਼ਬਤ ਕੀਤੇ ਗਏ ਨੇ, ਜੇਸੀਬੀ ਫੜੀਆਂ ਗਈਆਂ ਨੇ।
ਜੀ। ਦਰਅਸਲ ਜਿਹੜਾ ਘਨੌਰ ਦਾ ਇਲਾਕਾ ਨਾ, ਇਹ ਹੌਟ ਨਹੀਂ ਰਿਹਾ, ਬਦਨਾਮ ਰਿਹਾ ਬੜਾ ਬਦਨਾਮ ਇਹ ਦੋ ਕੰਮਾਂ ਕਰਕੇ ਰਿਹਾ।
ਜੀ।
ਇੱਕ ਤਾਂ ਮਾਈਨਿੰਗ, ਕਿਉਂਕਿ ਘੱਗਰ ਨੇੜੇ ਹੁੰਦੀ ਲੱਗਦਾ, ਘੱਗਰ ਦੇ ਵਿੱਚੋਂ ਕਿਸੇ ਟਾਈਮ ਲੋਕੀ ਬਿਨਾਂ ਪੁੱਛੇ ਹੀ ਰੇਤਾ ਚੁੱਕਦੇ ਹੁੰਦੇ ਸੀ, ਕੋਈ ਹੁੰਦਾ ਹੀ ਨਹੀਂ ਸੀ, ਕੋਈ ਰੁਕਾਵਟ ਹੀ ਨਹੀਂ ਸੀ ਹੁੰਦੀ। ਪਰ ਜਦੋਂ ਦੀ ਸਾਡੇ ਲੀਡਰਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਸੋਨਾ ਹੈ, ਤਾਂ ਉਹਨਾਂ ਨੇ ਫਿਰ ਉਹਦੇ ਉੱਤੇ ਕਬਜ਼ੇ ਕੀਤੇ, ਉੱਥੋਂ ਜਿਹੜੀ ਆ ਚੋਰੀ ਛਿਪੇ ਭਰਨੀ ਸ਼ੁਰੂ ਕੀਤੀ, ਔਰ ਫਿਰ ਸਰਕਾਰ ਨੇ ਉਹਦੇ ਉੱਤੇ ਪਾਬੰਦੀ ਲਾਤੀ, ਫਿਰ ਉਹਦੇ ਉੱਤੇ ਟੈਕਸ ਲਾ ਦਿੱਤੇ। ਸੋ ਹੁਣ ਜਿਹੜੀ ਆ ਉਹ ਇਸ ਢੰਗ ਨਾਲ ਚੁੱਕੀ ਜਾਂਦੀ ਹੈ। ਪਰ ਹਾਲੇ ਵੀ ਜਿਹੜੀ ਆ ਉਹ ਮਾਈਨਿੰਗ ਗਲਤ ਹੋ ਰਹੀ ਆ, ਚੋਣ ਜਾਬਤਾ ਲੱਗਿਆ ਹੋਇਆ। ਔਰ ਹੁਣ ਅੱਜ ਤੇ ਉਹਨਾਂ ਨੇ ਕਹਿੰਦੇ ਅੱਠ ਟਿੱਪਰ, ਛੇ ਟਰੈਕਟਰ ਤੇ ਇੱਕ ਪੋਕਲੈਨ ਮਸ਼ੀਨ ਤੇ ਨਾਲ ਤਿੰਨ ਜੇਸੀਬੀਆਂ ਮਸ਼ੀਨਾਂ ਵੀ ਜਿਹੜੀਆਂ ਨੇ ਉਹ ਜ਼ਬਤ ਕਰ ਲਈਆਂ ਹੋਈਆਂ ਨੇ।
ਜੀ
ਇਸ ਤੋਂ ਪਹਿਲਾਂ ਜਿਹੜਾ ਉਹ ਡਰੇਨੇਜ ਵਿਭਾਗ ਦੇ ਇੰਜੀਨੀਅਰਸ ਨੇ ਜਿਹੜੀ ਆ ਉਹ ਕਾਰਵਾਈ ਕੀਤੀ ਹੈ। ਇਹਦੇ ਨਾਲ ਸਮਸਪੁਰ ਨੇੜੇ ਵੀ ਮਾਈਨਿੰਗ ਜਿਹੜੀ ਚੱਲਦੀ ਪਈ ਆ, ਬਹਾਦਰਗੜ੍ਹ ਦੇ ਨੇੜੇ ਜਿਹੜੀ ਚੱਲਦੀ ਹੈ। ਇਸ ਮੌਕੇ ਤੇ ਕਹਿੰਦੇ ਨੌ ਟਰੈਕਟਰ, ਚਾਰ ਟਿੱਪਰ, ਤਿੰਨ ਜੇਸੀਬੀ ਮਸ਼ੀਨਾਂ ਜਿਹੜੀਆਂ ਉਹ ਫੜ ਲਈਆਂ।
ਜੀ।
ਸੋ ਇਹ ਇਲਾਕਾ ਜਿੱਥੇ ਘੱਗਰ ਕਰਕੇ, ਨਜਾਇਜ਼ ਮਾਈਨਿੰਗ ਕਰਕੇ ਬਦਨਾਮ ਹੈ, ਇਹ ਇਲਾਕਾ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ, ਜਦੋਂ ਕਰੋਨਾ ਕਾਲ ਸੀ ਉਦੋਂ ਸ਼ਰਾਬ ਕਰਕੇ ਵੀ ਬੜਾ ਬਦਨਾਮ ਹੋਇਆ ਸੀ।
ਬਦਨਾਮ ਹੋਇਆ ਜੀ,
ਅਗਸਤ ਮਹੀਨੇ ਦੇ ਵਿੱਚ ਨਕਲੀ ਸ਼ਰਾਬ ਇੱਥੋਂ ਬੋਤਲਾਂ ਦੇ ਵਿੱਚ ਪੈ ਕੇ ਜਾਂਦੀ ਰਹੀ ਔਰ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੱਕ ਜਿਹੜੇ ਇੱਕ ਸੌ ਵੀਹ ਤੋਂ ਜ਼ਿਆਦਾ ਬੰਦੇ ਮਰੇ ਸੀ ਔਰ ਉਹਦੀਆਂ ਜਿਹੜੀਆਂ ਤਾਰਾਂ ਉਹ ਦੋਸ਼ ਲੱਗਦੇ ਪਏ ਸੀ ਉਸ ਵਕਤ ਇੱਥੋਂ ਦੇ ਜਿਹੜੇ ਸਾਡੇ ਐਮ ਐਲ ਏ ਸੀਗੇ ਮਦਨ ਲਾਲ ਜਲਾਲਪੁਰਾ, ਉਹਨਾਂ ਦੇ ਉੱਤੇ ਤੱਕ ਗੱਲ ਆਈ ਔਰ ਉਹਨਾਂ ਨੇ ਵੀ ਅੱਗੋਂ ਕਹਿੰਦੇ ਇਹ ਉਹਨਾਂ ਨੇ ਵੀ ਅੱਗੇ ਦੋਸ਼ ਲਾਤਾ ਕਿ ਮਹਿਲਾ ਦੇ ਨਾਲ ਜਿਹੜੇ ਆ ਉਹਨਾਂ ਦੇ ਸਬੰਧ ਹੈਗੇ ਆ।
ਲਿੰਕ ਜੁੜੇ ਹੋਏ ਸੀ ਜੀ ਮਦਨ ਲਾਲ ਜਲਾਲਪੁਰ
ਸੋ ਬੜੇ ਬਦਨਾਮ ਇਸ ਕਿਸਮ ਦੇ ਦੋਸ਼ ਲੱਗਦੇ ਰਹੇ ਉਸ ਸਮੇਂ। ਸੋ ਇਹ ਇਲਾਕਾ ਬੜਾ ਮਸ਼ਹੂਰ ਬਦਨਾਮ ਰਿਹਾ ਇਸ ਗੱਲ ਲਈ। ਹਾਲਾਂਕਿ ਇਹ ਪੁਆਧ ਦਾ ਇਲਾਕਾ ਹੈ, ਬੜਾ ਸਾਫ਼ ਸੁਥਰਾ ਇਲਾਕਾ, ਬੜੇ ਸਾਫ਼ ਸੁਥਰੇ ਲੋਕ ਨੇ ਇੱਥੋਂ ਦੇ ਸਾਦੇ ਰਹਿਣ ਵਾਲੇ, ਪਰ ਰਾਜਨੀਤਿਕ ਲੀਡਰਾਂ ਨੇ ਫਾਇਦੇ ਉਠਾਉਣ ਵਾਸਤੇ ਇਹ ਮਾਈਨਿੰਗ ਦਾ ਜਿਹੜਾ ਬੜਾ ਮਾੜਾ ਕੰਮ ਕੀਤਾ। ਔਰ ਇਸ ਮਾਈਨਿੰਗ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਚੋਂ ਕਮਾ ਲਾਂਗੇ, ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਸ਼ਰਾਬ ਚੋਂ ਕਮਾ ਲਾਂਗੇ, ਲੇਕਿਨ ਸਰ ਲੋਕੀ ਪੁੱਛਦੇ ਪਏ ਆ ਕਿ ਇਹ ਪੈਸੇ ਕਦੋਂ ਆਉਣਗੇ, ਕਿਉਂਕਿ ਇਹ ਬਹੁਤ ਵੱਡੇ ਮੁੱਦੇ ਆ ਪੰਜਾਬ ਦੇ ਵਿੱਚ ਕਿ ਮਾਈਨਿੰਗ ਦੇ ਉੱਤੇ ਕਦੋਂ ਕੰਟਰੋਲ ਹੋਏਗਾ, ਨਜਾਇਜ਼ ਸ਼ਰਾਬ ਕਦੋਂ ਜਿਹੜੀ ਆ ਉਹ ਬੰਦ ਹੋਏਗੀ ਔਰ ਕਦੋਂ ਨਸ਼ੇ ਬੰਦ ਹੋਣਗੇ।
ਜੀ।
ਇਹ ਮੁੱਦੇ ਰਹਿਣੇ ਆ। ਲੱਗਦਾ ਚੋਣਾਂ ਦੇ ਦੌਰਾਨ ਤੇ ਹਾਲੇ ਠੱਲ ਪੈਣ ਵਾਲੀ ਨਹੀਂ, ਚੋਣਾਂ ਦਾ ਫਾਇਦਾ ਉਠਾਈ ਜਾ ਰਿਹਾ। ਜਿਹੜੇ ਨਜਾਇਜ਼ ਕੰਮ ਕਰਨ ਵਾਲੇ ਲੋਕ ਨੇ ਨਾ, ਇਹ ਚੋਣਾਂ ਦਾ ਜਾਬਤਾ ਲੱਗੇ ਦਾ, ਕਿਉਂਕਿ ਉਹਨਾਂ ਨੂੰ ਪਤਾ ਕਿਸੇ ਨੇ ਕੁਝ ਕਹਿਣਾ ਨਹੀਂ ਲੀਡਰ ਨੇ।
ਕਹਿਣਾ ਤਾਂ ਹੈ ਨਹੀਂ ਜੀ।
ਸੋ ਇਸ ਕਰਕੇ ਲੀਡਰਾਂ ਦੀ ਸ਼ਹਿ ਤੇ ਜਿਹੜਾ ਉਹ ਕੰਮ ਇੱਥੇ ਵੀ ਚੱਲਦਾ ਪਿਆ, ਚਮਕੌਰ ਸਾਹਿਬ ਵਾਲੇ ਇਲਾਕੇ ਪਾਸੇ ਵੀ ਚੱਲਦਾ ਪਿਆ, ਉੱਪਰਲੇ ਪਾਸੇ ਨੰਗਲ ਵਾਲੇ ਪਾਸੇ ਵੀ ਚੱਲਦਾ ਪਿਆ।
ਸਿੱਧੂ ਵੱਲੋਂ ਹੋ ਕੇ ਵਿੱਚ ਮਜੀਠੀਆ ਸਾਹਿਬ ਕਾਫੀ ਟਵੀਟ ਵੀ ਕਰਦੇ ਰਹੇ ਨੇ, ਲੈ ਕੇ ਜੀ ਘੇਰਦੇ ਵੀ ਰਹੇ ਸਰਕਾਰ ਨੂੰ ਜੀ।
ਜੀ ਜੀ ਪਰ ਇਹ ਆ ਕਿ ਇੱਕ ਦੂਜੇ ਤੇ ਦੋਸ਼ ਲਾਉਂਦੇ ਆ, ਪਰ ਸਰਕਾਰਾਂ ਸਾਰੀਆਂ ਅਕਾਲੀ ਦਲ ਅਕਾਲੀ ਸਰਕਾਰ ਸਮੇਂ ਵੀ, ਕਾਂਗਰਸ ਸਰਕਾਰ ਸਮੇਂ ਵੀ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਵੀ ਜਿਹੜੀ ਆ ਮਾਈਨਿੰਗ ਦੀ ਚੋਰੀ ਹੋ ਰਹੀ ਆ, ਮਾਈਨਿੰਗ ਚੋਰੀ ਛਿਪੇ ਕੀਤੀ ਜਾ ਰਹੀ ਹੈ, ਨਜਾਇਜ਼ ਚੋਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ।
ਵੇਲੇ ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਬੜਾ ਐਸਾ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।